ਪ੍ਰਾਰਥਨਾ ਹੈ ਮਹਾਰਾਜ ਦੇ ਚਰਨਾਂ ਦੇ ਵਿੱਚ। ਅੱਜ ਮਹਾਰਾਜ ਇੱਥੇ ਆਪ ਸਾਖਸ਼ਾਤ ਹਾਜ਼ਰ ਨਾਜ਼ਰ ਹੈ, ਸਾਡੇ ਕੋਲ ਅੱਖਾਂ ਨਹੀਂ ਅਸੀਂ ਇਹਨਾਂ ਨੂੰ ਦੇਖ ਸਕੀਏ, ਲੇਕਿਨ ਜਿੱਥੇ ਇੰਨੀ ਸੰਗਤ ਉਤਸ਼ਾਹ ਦੇ ਨਾਲ ਜਾ ਰਹੀ ਹੈ ਤੇ ਕਿਵੇਂ ਹੋ ਸਕਦਾ ਕਿ ਮਹਾਰਾਜ ਇੱਥੇ ਨਾ ਆਉਣ? ਮਹਾਰਾਜ ਇੱਥੇ ਹੀ ਹੈ। ਮਹਾਰਾਜ ਨੂੰ ਮੈਂ ਪ੍ਰਾਰਥਨਾ ਕਰਦਾ ਕਿ ਸਾਡੇ ਸਾਰਿਆਂ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖੋ ਤੇ ਅਗਲੇ ਸਾਲ ਇਸ ਸਾਲ ਨਾਲ ਵੀ ਵੱਧ ਚੜ੍ਹ ਕੇ ਅਸੀਂ ਸ਼ੋਭਾ ਯਾਤਰਾ 'ਚ ਭਾਗ ਲਈਏ, ਮਹਾਰਾਜ ਦਾ ਜਨਮ ਦਿਨ ਮਨਾਈਏ, ਮਹਾਰਾਜ ਦਾ ਆਗਮਨ ਪੁਰਬ ਮਨਾਈਏ।
ਬਹੁਤ ਸੰਦੇਸ਼ ਵਾਲੀ ਗੱਲ ਹੈ ਕਿ ਜੀਵਨ ਵਿੱਚ ਅਧਿਆਤਮ ਔਰ ਕਰਮ, ਕਰਮ ਕਰਨਾ ਵੀ ਦੱਸਿਆ ਉਹਨਾਂ ਨੇ, ਅਧਿਆਤਮ ਕਰਨਾ ਵੀ ਸਿਖਾਇਆ। ਸੋ ਇਹ ਜੋ ਮੌਜੂਦਾ ਸਾਡੇ ਕੋਲ ਸੰਸਕਾਰ ਆ, ਜਿਹੜੀ ਹਜ਼ਾਰਾਂ ਸਾਲਾਂ ਤੋਂ ਚਲੀ ਆ ਰਹੀ ਸੀ, ਔਰ ਉਹਦੀ ਉਹਦਾ ਸਾਰਾਂਸ਼ ਜਿਹੜਾ ਆ ਉਹ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਆ। ਔਰ ਜਿੱਥੇ ਅਸੀਂ ਬਾਣੀ ਨੂੰ ਪੜ੍ਹਦੇ ਆ, ਕੰਠ ਕਰਦੇ ਆ, ਸਮਝਦੇ ਆ, ਔਰ ਚੌਥੀ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਜੀਵਨ ਵਿੱਚ ਆ ਜਾਂਦੀ ਆ, ਗੁਰਬਾਣੀ ਨੂੰ ਪੜ੍ਹਨਾ, ਕੰਠ ਕਰਨਾ, ਸਮਝਣਾ, ਤੇ ਚੌਥੀ ਜਿਹੜੀ ਚੀਜ਼ ਆ ਉਹ ਹੈ ਉਹਨੂੰ ਅਮਲੀ ਰੂਪ ਵਿੱਚ ਜੀਵਨ ਵਿੱਚ ਲੈ ਕੇ ਆਉਣਾ। ਸੋ ਆਪਾਂ ਪੜ੍ਹੀਏ, ਸਮਝੀਏ, ਸੁਣੀਏ, ਔਰ ਇਹਦੇ ਤੋਂ ਹੁੰਦੀ ਆ ਕਿ ਅਸੀਂ ਉਹਨਾਂ ਦੀ ਇਨ ਬਿਨ ਜਿਹੜਾ ਜੀਵਨ ਸ਼ੈਲੀ ਆ, ਜੀਵਨ ਮਾਰਗਦਰਸ਼ਨ ਆ, ਉਹਨੂੰ ਆਪਣੇ ਜੀਵਨ 'ਚ ਲਾਗੂ ਕਰਕੇ ਸਮਾਜ ਔਰ ਆਪਣੇ ਆਲੇ ਦੁਆਲੇ 'ਚ ਬਿਹਤਰੀ ਪੈਦਾ ਕਰੀਏ। ਬਹੁਤ ਬਹੁਤ ਵਧਾਈ ਬਾਲਾ ਜੀ ਤੁਹਾਨੂੰ, ਗਿੰਪੀ ਭਗਤ ਜੀ ਸਾਡੇ ਬੜੇ ਨਿੱਘੇ ਮਿੱਤਰ ਨੇ, ਸਾਥੀ ਨੇ। ਅਸੀਂ ਇਹਨਾਂ ਕੋਲ ਬਹੁਤ ਸਲਾਹਾਂ ਲੈਂਦੇ ਹਾਂ ਹਰ ਤਰ੍ਹਾਂ ਦੀ ਜਿਹੜੀ। ਅਸੀਂ ਤਾਂ ਸਾਰੇ ਨਵੇਂ ਨਵੇਂ ਟ੍ਰੇਨੀ ਆ, ਪਰ ਇਹ ਪੋਲੀਟੀਕਲੀ ਬਹੁਤ ਐਕਸਪਰਟ ਨੇ। ਸੋ ਬਾਕੀ ਸ਼ਹਿਰੀ ਜੀ ਬਹੁਤ ਵਧੀਆ, ਸਾਡੇ ਬਹੁਤ ਲੰਬੇ ਚਿਰ ਤੋਂ ਸਾਡੀ ਦੋਸਤੀ ਆ, ਮਤਲਬ ਯੰਗ ਬੁਆਏ। ਜਦੋਂ ਮੈਂ ਜੋਤੀ ਚੌਂਕ ਚ ਤਿਰਾਨਵੇਂ ਚ ਆਇਆ, just a teenager, just a teenager, and he is a wonderful soldier. ਕੋਈ ਕਿਸੇ ਵੀ ਪਾਰਟੀ 'ਚ ਹੋਵੇ ਲੇਕਿਨ ਉਹਦਾ ਵਫਾਦਾਰ ਸਿਪਾਹੀ ਰਵੇ, ਇਹ ਵੱਡੀ ਗੱਲ ਹੈ। ਸੋ ਆਈ ਐਪਰੀਸ਼ੀਏਟ, ਬਹੁਤ ਬਹੁਤ ਵਧਾਈ।
ਮੈਂ ਬਲਿਹਾਰੀ ਜਾਵਾਂ, ਉਹ ਪੜ ਪੜ ਤੇਰੀ ਬਾਣੀ, ਪੜ ਪੜ ਤੇਰੀ ਬਾਣੀ, ਭਵ ਸਾਗਰ ਤਰ ਜਾਵਾਂ। ਧੰਨ ਧੰਨ ਗੁਰੂ ਰਵਿਦਾਸ ਜੀ, ਮੈਂ ਬਲਿਹਾਰੀ ਜਾਵਾਂ। ਧੰਨ ਧੰਨ ਗੁਰੂ ਰਵਿਦਾਸ ਜੀ, ਮੈਂ ਬਲਿਹਾਰੀ ਜਾਵਾਂ। ਜੈ।
ਸ਼੍ਰੀ ਗੁਰੂ ਰਵਿਦਾਸ ਸੰਘਰਸ਼ ਕਮੇਟੀ, ਕੇ ਵੈਲਫੇਅਰ ਟਰਸਟ, ਸੰਗਤ ਦਾ ਬਹੁਤ ਬਹੁਤ ਆਭਾਰੀ ਹੈ, ਰਿਣੀ ਹੈ। ਸੰਗਤ ਚੱਲ ਕੇ ਆਈ, ਸੰਗਤ ਦਾ ਇੱਕ ਇੱਕ ਕਦਮ ਚੱਲ ਕੇ ਆਇਆ। ਸ਼੍ਰੀ ਗੁਰੂ ਰਵਿਦਾਸ ਸੰਘਰਸ਼ ਕਮੇਟੀ ਔਰ ਕੇਜੀਆਰ ਵੈਲਫੇਅਰ ਟਰਸਟ ਦੇ ਸਿਰ ਮੱਥੇ ਹਰ ਸਾਲ ਦੀ ਤਰ੍ਹਾਂ ਰਾਮਨਗਰ ਤੋਂ ਸੰਗਤ ਚੱਲ ਕੇ ਆਈ ਹੈ। ਬਸਤੀ ਦਾਨ ਸੰਬੰਧਾ ਕਟਰਾ ਮੁਹੱਲਾ ਤੋਂ ਸੰਗਤ ਚੱਲ ਕੇ ਆਈ ਹੈ। ਸਾਡੀਆਂ ਮਾਤਾਵਾਂ, ਬੀਬੀਆਂ, ਭੈਣਾਂ, ਅਸੀਂ ਬਹੁਤ ਬਹੁਤ ਆਭਾਰੀ ਹਾਂ ਸਾਰੇ ਭੈਣਾਂ ਦੇ, ਜਿਨ੍ਹਾਂ ਨੇ ਅੱਜ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਉਤਸਵ ਦੇ ਸੰਬੰਧ ਦੇ ਵਿੱਚ ਸ਼ੁਭ ਪਹੁੰਚ ਕੇ ਉਹਨਾਂ ਦੀ ਸ਼ੋਭਾ ਨੂੰ ਵਧਾਇਆ।
ਪਵਿੱਤਰ ਦੇ ਸਮੂਹ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸ੍ਰੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ। ਅੱਜ ਪੂਰੇ ਪੰਜਾਬ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ ਰਵਿਦਾਸ ਮਹਾਰਾਜ ਜੀ ਦਾ, ਜਿਨ੍ਹਾਂ ਨੇ ਬੇਗਮਪੁਰੇ ਦੀ ਅੱਜ ਉਹਨਾਂ ਦਾ ਜਨਮ ਦਿਹਾੜਾ ਬੜੀ ਸ਼ਰਧਾ ਔਰ ਇਸ ਮੌਕੇ ਦੇ ਉੱਤੇ ਰੋਬਿਨ ਭਾਈ ਦਾ, ਉਹਨਾਂ ਦੀ ਪੂਰੀ ਟੀਮ ਦਾ, ਅੱਜ ਇਸ ਆਈਆਂ ਹੋਈਆਂ ਰਾਮਨਗਰ ਦੀਆਂ ਸਾਡੇ ਕੌਂਸਲ ਸਾਹਿਬ ਨੂੰ ਸਾਰਿਆਂ ਨੂੰ ਮਾਨ ਸਨਮਾਨ ਮਾਨ ਸਨਮਾਨ ਦਿੱਤਾ, ਉਹਦਾ ਸਾਰੇ ਸਾਰੀ ਟੀਮ ਦਾ ਔਰ ਆਪ ਸਭ ਨੂੰ ਸਤਿਗੁਰੂ ਦੇ ਪਵਿੱਤਰ ਦਿਹਾੜੇ ਦੇ ਮੌਕੇ ਤੇ ਲੱਖ ਲੱਖ ਮੁਬਾਰਕਬਾਦ, ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ, ਬਹੁਤ ਬਹੁਤ ਮੁਬਾਰਕਾਂ ਜੀ।
ਸਮੁੱਚੀ ਟੀਮ ਦਾ ਬਹੁਤ ਬਹੁਤ ਸਵਾਗਤ ਹੈ। ਅਤੁਲ ਭਗਤ ਜੀ, ਮੇਰੇ ਵੀਰ ਓਂਕਾਰ ਜੀ ਟਿੱਕਾ ਜੀ, ਕੌਂਸਲਰ ਸਾਹਿਬ ਕਿ ਭਗਤ ਜੀ ਕਿਸੇ ਬਿਜ਼ੀਨੈਸ ਦੇ ਕਾਰਨ ਨਹੀਂ ਪਹੁੰਚ ਪਾਏ, ਪਰ ਮੈਨੂੰ ਲੱਗਦਾ ਕਿ ਅਤੁਲ ਜੀ ਬਖੂਬੀ ਉਹ ਡਿਊਟੀ ਨਿਭਾ ਰਹੇ ਨੇ। ਅੱਜ ਲੁਧਿਆਣੇ ਮੀਟਿੰਗ ਦੇ ਵਿੱਚ ਨੇ, ਤਾਂ ਅਸੀਂ ਇੱਕ ਵਾਰੀ।
ਕੇ ਗੁਰੂ ਘਰ ਦੀ ਸੇਵਾ ਕੀਤੀ ਔਰ ਮੈਂ ਸਮੁੱਚੀ ਟੀਮ ਚੰਦਨ ਜੀ ਦਾ ਔਰ ਸਾਡੇ ਜਗਦੀਸ਼ ਡਾਲੀਆ ਜੀ।
ਰੌਣਕਾਂ ਤੇਰੇ ਕਰ ਓਏ ਖੁਸ਼ੀਆਂ ਦੇ ਖੇੜੇ ਕਰਕੇ। ਅੱਜ ਲੱਗੇ ਐ ਲੰਗਰ ਦੇ ਲੰਗਰ ਤੇਰੇ ਕਰਕੇ।
ਛੇ ਸੌ ਅੜਤਾਲੀਵਾਂ ਜਨਮ ਦਿਨ ਮਨਾਇਆ ਜਾ ਰਿਹਾ ਹੈ। ਰਵਿਦਾਸ ਮਹਾਰਾਜ ਜੀ ਨੇ ਅੱਜ ਤੋਂ ਛੇ ਸੌ ਅੜਤਾਲੀ ਸਾਲ ਪਹਿਲਾਂ ਇਹ ਗੱਲ ਕਰ ਦਿੱਤੀ ਸੀ ਕਿ ਜਿਹੜਾ ਅੱਜ ਵੀ ਜਿਹੜਾ ਸੰਵਿਧਾਨ ਚੱਲ ਰਿਹਾ ਹੈ, ਉਸੇ ਹੀ ਬੇਸ ਤੇ ਚੱਲ ਰਿਹਾ ਹੈ ਕਿ ਮੈਂ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਬਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ। ਰਵਿਦਾਸ ਮਹਾਰਾਜ ਜੀ ਨੇ ਛੇ ਸਾਲ ਪਹਿਲਾਂ, ਤੁਸੀਂ ਕਲਪਨਾ ਨਹੀਂ ਕਰ ਸਕਦੇ ਕਿ ਉਹਨਾਂ ਦੀ ਸੋਚ ਜਿਹੜੀ ਉਸ ਵੇਲੇ ਇੱਦਾਂ ਦੀ ਸੋਚ ਸੀਗੀ ਕਿ ਮੇਰਾ ਜਿਹੜਾ ਸਮਾਜ ਹੈ, ਮੇਰਾ ਸਾਰਾ ਜੋ ਹਿੰਦੁਸਤਾਨ ਹੈ, ਸਾਰਾ ਭਾਰਤ ਹੈ। ਉਹਨਾਂ ਨੇ ਕਿਸੇ ਇੱਕ ਇੱਕ ਜਾਤ ਦੀ ਗੱਲ ਨਹੀਂ ਕੀਤੀ, ਉਹਨਾਂ ਨੇ ਸਮੁੱਚੀ ਜਾਤ ਦੀ ਗੱਲ ਕੀਤੀ ਹੈ, ਸਮੁੱਚੇ ਹਿੰਦੁਸਤਾਨ ਦੀ ਗੱਲ ਕੀਤੀ, ਤਾਂ ਕਿ ਸਾਰੇ ਹੀ ਜਿਹੜੇ ਸਾਡੇ ਦੇਸ਼ ਦੇ ਵਾਸੀ ਨੇ ਬੜੇ ਪਿਆਰ ਦੇ ਨਾਲ ਰਹਿਣ ਔਰ ਸੁੱਖ ਸਮਰਿੱਧੀ ਉਹਨਾਂ ਦੇ ਘਰਾਂ ਵਿੱਚ ਆਏ। ਰਵਿਦਾਸ ਮਹਾਰਾਜ ਜੀ ਨੇ ਇਹ ਜੋ ਸ਼ਬਦ ਸੀ ਜਦੋਂ ਕਿਹਾ, ਉਸ ਤੋਂ ਬਾਅਦ ਸਾਡੇ ਰਹਿਬਰ, ਸਾਰੀ ਦੁਨੀਆ ਵਿੱਚ ਜਿਨ੍ਹਾਂ ਦਾ ਨਾਮ ਹੈ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਨੇ, ਉਹਨਾਂ ਨੇ ਆਪਣੀ ਕਲਮ ਦੇ ਨਾਲ ਜਦੋਂ ਸੰਵਿਧਾਨ ਲਿਖਿਆ, ਉਦੋਂ ਉਹਨਾਂ ਨੇ ਕਿਹਾ ਕਿ ਅਗਰ ਦੇਸ਼ ਚਲਾਉਣਾ ਹੈ ਤੇ ਡੈਮੋਕ੍ਰੇਸੀ ਨਾਲ ਹੀ ਚੱਲੇਗਾ। ਡੈਮੋਕ੍ਰੇਸੀ ਦੇ ਵਿੱਚ ਉਹਨਾਂ ਨੇ ਇੱਦਾਂ ਦੇ ਪ੍ਰਾਵਧਾਨ ਬਣਾ ਦਿੱਤੇ ਕਿ ਜਿੰਨਾ ਵੀ ਸਮਾਜ ਹੈ ਚੱਲ ਰਿਹਾ ਹੈ, ਕੋਈ ਵੀ ਜਿਹੜਾ ਕੰਮ ਹੈ ਹਿੰਦੁਸਤਾਨ ਦੇ ਵਿੱਚ ਸੰਵਿਧਾਨ ਤੋਂ ਬਿਨਾਂ ਨਹੀਂ ਚੱਲ ਸਕਦਾ। ਸੰਵਿਧਾਨ ਜਿਹੜੀ ਇੱਕ ਇੱਦਾਂ ਦੀ ਪੁਸਤਕ ਹੈ, ਇੱਦਾਂ ਦਾ ਜਿਹੜਾ ਗ੍ਰੰਥ ਹੈ, ਉਹਨੂੰ ਸਾਰਿਆਂ ਨੂੰ ਹੀ ਮੰਨਣਾ ਪੈਂਦਾ ਹੈ। ਔਰ ਕੋਈ ਵੀ, ਮੈਂ ਕੀ ਕਹਿ ਸਕਦਾ ਕਿ ਉਹਨਾਂ ਨੇ ਕੋਈ ਵੀ ਇੱਦਾਂ ਦਾ ਅੰਸ਼ ਨਹੀਂ ਛੱਡਿਆ, ਕੋਈ ਵੀ ਇੱਦਾਂ ਦਾ ਟੌਪਿਕ ਨਹੀਂ ਛੱਡਿਆ ਕਿ ਜਿਹਨੂੰ ਕੋਈ ਇਗਨੋਰ ਕਰ ਸਕਦਾ ਹੈ। ਅੱਜ ਅਗਰ ਹਿੰਦੁਸਤਾਨ ਚੱਲ ਰਿਹਾ ਹੈ ਤੇ ਰਾਵ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਸੰਵਿਧਾਨ ਦੇ ਮੁਤਾਬਿਕ ਚੱਲ ਰਿਹਾ ਹੈ, ਕਿਉਂਕਿ ਉਹਨਾਂ ਦਾ ਜਿਹੜਾ ਸੰਵਿਧਾਨ ਲਿਖਿਆ ਹੋਇਆ ਉਸ ਦਾ ਕੋਈ ਤੋੜ ਨਹੀਂ। ਉਹਨਾਂ ਨੇ ਜਾਣ ਲੱਗੇ ਇੰਨੀ ਗੱਲ ਕਹੀ ਸੀ ਕਿ ਮੈਂ ਸੰਵਿਧਾਨ ਦੇ ਚੱਲਿਆ,
ਅਗਰ ਇਸ ਨੂੰ ਸਹੀ ਤਰੀਕੇ ਨਾਲ ਇੰਪਲੀਮੈਂਟ ਕਰੋਗੇ ਤੇ ਇਹਦੇ ਵਿੱਚ ਕੋਈ ਖਾਮੀ ਨਹੀਂ ਹੈ। ਅਗਰ ਤੁਸੀਂ ਇਹਨੂੰ ਸਹੀ ਤਰੀਕੇ ਨਾਲ ਨਹੀਂ ਚਲਾਓਗੇ ਤੇ ਹਿੰਦੁਸਤਾਨ ਜਿਹੜਾ ਪਿੱਛੇ ਚਲਾ ਜਾਏਗਾ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਅੱਜ ਸਾਡੇ ਸਟੇਜ ਤੇ ਕਮਲ ਲੋਧੀ ਆਏ ਨੇ, ਕੈਪਟਨ ਮਨੀਸ਼ ਕਨੂਫੀਆ ਜੀ, ਸਾਡੇ ਮਦਨ ਖਿੰਦਰ ਜੀ ਦੇ ਬੇਟੇ ਅਨੁਰਾਗ ਅਨੁਰਾਗ ਖਿੰਦਰ ਜੀ, ਅਤੁਲ ਖਿੰਦਰ ਜੀ, ਵਿਸ਼ਾਲ ਖਿੰਦਰ ਜੀ, ਛੋਟੇ ਬੇਟੇ ਰਜਨੀਸ਼ ਖਿੰਦਰ ਜੀ, ਮੈਂ ਸਾਰਿਆਂ ਦੇ ਧਿਆਨ ਦਾ ਧੰਨਵਾਦ ਕਰਦਾ। ਮੈਨੂੰ ਭਾਈ ਸਾਹਿਬ ਆਪਣੇ ਓਂਕਾਰ ਜੀ ਸਾਡੇ ਪੁਰਾਣੇ ਸਾਥੀ ਨੇ, ਇਹਨਾਂ ਨਾਲ ਆਪਾਂ ਕ੍ਰਿਕਟ ਵੀ ਖੇਡਦੇ ਰਹੇ ਆ ਤੇ ਓਂਕਾਰ ਜੀ ਨੇ, ਇਹਨਾਂ ਨੂੰ ਮੈਂ ਥੋੜ੍ਹਾ ਜਿਹਾ ਭੁੱਲ ਗਿਆ, ਬਾਕੀ ਇੱਧਰ ਸਾਰੇ ਜੁੜੇ ਹੋਏ।
ਦੇਖੋ, ਸਾਰੇ ਹੀ ਮੇਰੇ ਸਤਿਕਾਰਯੋਗ ਨੇ। ਮੈਂ ਲਾਸਟ ਟਾਈਮ ਵੀ ਕਿਹਾ ਸੀ ਕਿ ਮੈਂ ਆਪਣੇ ਆਪ ਨੂੰ ਇੰਨਾ ਕਾਬਲ ਨਹੀਂ ਸਮਝਦਾ ਕਿ ਮੈਂ ਇਹਨਾਂ ਤੋਂ ਕਿਸੇ ਦਾ ਵੀ ਨਾਮ ਲੈ ਸਕਾਂ। ਤੇ EMPLOYE United firm ਜਿਹੜੀ ਇਹ ਅਹ, ਕਹਿ ਲਓ ਇੱਕ ਰਜਿਸਟਰਡ ਸੁਸਾਇਟੀ ਹੈ, ਸਭਾ ਹੈ, ਇਹ ਸਾਡੇ ਪੂਰੇ ਦੇ ਪੂਰੇ ਜਿਹੜਾ ਅਸੀਂ ਕਹਿ ਲਈਏ ਸਾਡੇ ਸਮਾਜ ਲਈ ਇੱਕ ਡਾਇਮੰਡ ਦੀ ਤਰ੍ਹਾਂ ਹੈ, ਕਿਉਂਕਿ ਜਿੰਨੇ ਪੜ੍ਹੇ ਲਿਖੇ ਸੂਝਵਾਨ ਤੇ ਸਾਡੇ ਸਮਾਜ ਨੂੰ ਚਲਾਉਣ ਵਾਲੇ ਜਿੰਨੇ ਵੀ ਮੇਰੇ ਪਿਤਾ ਸਰੂਪ ਜਿੰਨੇ ਵੀ ਇਹ ਨੇ, ਜਿੰਨੇ ਵੀ ਮੈਂਬਰਸ ਨੇ, ਉਹ ਸਾਰੇ ਹੀ ਸਾਡੀ ਕੌਮ ਦੇ ਹੀਰੇ ਨੇ। ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਨਾਲ, ਕਿਸੇ ਨਾ ਕਿਸੇ ਅ, ਜ਼ਰੀਏ ਉਹਨਾਂ ਨੇ ਸਾਡੀ ਕਮਿਊਨਿਟੀ ਹੈ, ਸਾਡੀ ਕੌਮ ਨੂੰ ਹੈ, ਉਹਨੂੰ ਕੁਛ ਨਾ ਕੁਛ ਦਿੱਤਾ ਹੀ ਹੈ। ਠੀਕ ਹੈ, ਮੈਂ ਇਹਨਾਂ ਦੀ ਕਮੀ ਬਾਰੇ ਬਾਰੇ ਕੀ ਬੋਲਾਂ, ਕਿਉਂਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅੜਤਾਲੀਵਾਂ ਜਨਮ ਦਿਹਾੜਾ ਹੈ। ਬਹੁਤ ਹੀ ਭਵਯ ਜਿਹੜੀ ਸ਼ੋਭਾ ਯਾਤਰਾ ਆ ਉਹ ਨਿਕਲ ਰਹੀ ਹੈ ਤੇ ਮੈਂ ਹੋਇਆ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਤੇ ਆਮ ਆਦਮੀ ਪਾਰਟੀ ਵੱਲੋਂ ਸਾਰਿਆਂ ਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅੜਤਾਲੀਵੇਂ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਗੁਰੂ ਮਹਾਰਾਜ ਅੱਗੇ ਬੇਨਤੀ ਕਰਦਾ ਕਿ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਇਦਾਂ ਹੀ ਆਪਣਾ ਮਿਹਰ ਭਰਿਆ ਹੱਥ ਸਾਰਿਆਂ ਦੇ ਸਿਰਾਂ ਤੇ ਰੱਖਣ। ਜੈ ਗੁਰਦੇਵ, ਧੰਨ ਗੁਰੂ।
ਆਪਣੇ ਸਾਰਿਆਂ ਨੂੰ ਵਧਾਈ ਸੰਦੇਸ਼ ਦੇਣ ਅਤੁਲ ਭਗਤ ਜੀ।
ਜੈ ਗੁਰੂਦੇਵ, ਧੰਨ ਗੁਰੂਦੇਵ। ਅੱਜ ਪੂਰੇ ਜਲੰਧਰ ਸ਼ਹਿਰ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦੇ ਸ਼ੁਭ ਦਿਹਾੜੇ ਤੇ, ਜਨਮ ਦਿਹਾੜੇ ਤੇ ਜੋ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਇਹਦੇ ਵਿੱਚ ਮੈਂ ਮੇਰੇ ਪਰਿਵਾਰ ਵੱਲੋਂ, ਸ਼੍ਰੀ ਮਹਿੰਦਰ ਭਗਤ ਜੀ ਕੈਬਨਿਟ ਪੰਜਾਬ ਸਰਕਾਰ ਵੱਲੋਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਵਾਂ, ਵਧਾਈ ਦਿੰਦਾ ਵਾਂ ਕਿ ਗੁਰੂ ਮਹਾਰਾਜ ਗੁਰੂ ਰਵਿਦਾਸ ਮਹਾਰਾਜ ਜੀ ਆਪਣਾ ਮਿਹਰ ਭਰਿਆ ਹੱਥ ਤੁਹਾਡੇ ਤੇ, ਸਾਡੇ ਤੇ, ਸਾਰਿਆਂ ਤੇ ਬਣਾ ਰੱਖੇ, ਤਾਂ ਕਿ ਆਪਾਂ ਆਉਣ ਵਾਲੇ ਟਾਈਮ ਵਿੱਚ ਇੱਕ ਅੱਛੇ ਸਮਾਜ ਦੀ ਸੰਰਚਨਾ ਕਰ ਸਕੀਏ, ਜਿੱਥੇ ਨਾ ਕੋਈ ਭੈ ਹੋਏ, ਨਾ ਕੋਈ ਭੇਦ ਹੋਵੇ, ਨਾ ਕੋਈ ਡਰ। ਜੋ ਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ ਸਨ, ਉਹ ਸਿੱਖਿਆਵਾਂ ਨੂੰ ਆਪਣੇ ਜੀਵਨ 'ਚ ਧਾਰ ਕੇ ਆਪਾਂ ਆਪਣਾ ਜੀਵਨ ਬਤੀਤ ਕਰੀਏ।
EMPLOYEES United forum, ਜੋ ਕਿ ਸਮਾਜ ਦੀ ਭਲਾਈ ਲਈ ਨਿਰੰਤਰ ਲਗਾਤਾਰ ਕੰਮ ਕਰ ਰਹੀ ਹੈ, ਉਹਨਾਂ ਦੇ ਚੇਅਰਮੈਨ ਸਾਹਿਬ, ਪ੍ਰਧਾਨ ਸਾਹਿਬ, ਉਹਨਾਂ ਦੀ ਸਮੁੱਚੀ ਟੀਮ।
ਯੂਨਾਈਟਿਡ ਫੋਰਮ ਦੇ ਜਿੰਨੇ ਵੀ ਸਦੱਸ ਨੇ, ਬਹੁਤ ਸਤਿਕਾਰਯੋਗ ਨੇ ਔਰ ਸਾਰੇ ਵਧਾਈ ਦੇ ਪਾਤਰ ਵੀ ਨੇ, ਕਿਉਂਕਿ ਹਰ ਸਾਲ ਜਦੋਂ ਵੀ ਬਾਬਾ ਜੀ ਦੀ ਨਗਰ ਕੀਰਤਨ ਹੁੰਦਾ ਹੈ ਤੇ ਹਰ ਸਾਲ ਸੰਗਤਾਂ ਦਾ ਹੁੰਮ ਹੁਮਾ ਕੇ ਸਵਾਗਤ ਕਰਦੇ ਨੇ। ਸੋ ਸਾਰੇ ਭਰਾਵਾਂ ਦਾ ਪਹਿਲੇ ਤਾਂ ਦਿਲ ਦੀਆਂ ਗਹਿਰਾਈਆਂ ਤੋਂ ਮੇਰੇ ਵੱਲੋਂ ਔਰ ਸੁਸ਼ੀਲ ਕੁਮਾਰ ਰਿੰਕੂ ਜੀ ਵੱਲੋਂ ਔਰ ਪੂਰੀ ਮੈਂਬਰ ਨੂੰ ਸ਼੍ਰੀ ਗੁਰੂ ਰਵਿਦਾਸ ਮੰਦਰ ਵੱਲੋਂ ਬਹੁਤ ਬਹੁਤ ਧੰਨਵਾਦ। ਔਰ ਇਸ ਦੇ ਨਾਲ ਹੀ ਬਾਬਾ ਜੀ ਦੇ ਚਰਨਾਂ 'ਚ ਅਰਦਾਸ ਕਿ ਜਿਹੜੇ ਬੇਗਮਪੁਰੇ ਸ਼ਹਿਰ ਦਾ ਉਹਨਾਂ ਨੇ ਸੁਪਨਾ ਦੇਖਿਆ ਸੀ, ਆਓ ਅਸੀਂ ਸਾਰੇ ਮਿਲ ਕੇ ਉਹ ਸੁਪਨੇ ਨੂੰ ਪੂਰਾ ਕਰੀਏ ਤੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਾਬਾ ਜੀ ਦੇ ਸਿੱਖਿਆਵਾਂ ਨਾਲ ਜੋੜ ਜੋੜੀਏ ਤਾਂ ਕਿ ਅਸੀਂ ਉਹਨਾਂ ਦੇ ਸੁਪਨੇ ਨੂੰ ਪੂਰਾ ਕਰ ਸਕੀਏ।